ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਜੇਕਰ ਤੁਸੀਂ ਕੋਈ ਨਵੀਂ ਗੱਡੀ ਲੈਣ ਜਾ ਰਹੇ ਹੋ ਅਤੇ ਤੁਹਾਡੇ ਮਨ 'ਚ ਇਹ ਸਵਾਲ ਆਉਂਦਾ ਹੈ ਕਿ ਆਪਾਂ ਡੀਜ਼ਲ ਗੱਡੀ ਲਈਏ ਜਾਂ ਫਿਰ ਪੈਟਰੋਲ ਗੱਡੀ, ਕਿਸੇ ਨੇ ਵੀ ਕੋਈ ਨਵੀਂ ਗੱਡੀ ਲੈਣੀ ਹੋਵੇ ਤਾਂ ਉਸਦੇ ਮਨ 'ਚ ਇਹ ਸਵਾਲ ਜ਼ਰੂਰ ਆਉਂਦਾ ਹੈ। ਤਾਂ ਅੱਜ ਦੀ ਇਸ ਗੱਲ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਕਿਹੜੀ ਗੱਡੀ ਜ਼ਿਆਦਾ ਫਾਇਦੇਮੰਦ ਰਹੇਗੀ ਅਤੇ ਕਿਹੜੀ ਗੱਡੀ ਜੋ ਹੈ ਫਿਊਚਰ ਵਿੱਚ ਆਪਣੇ ਜੋ ਹੈ ਲਾਭਕਾਰੀ ਹੋਵੇਗੀ। ਤਾਂ ਚਲੋ ਅੱਜ ਦੀ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਕੀਮਤ ਦੇ ਬਾਰੇ ਕਿ ਕੀਮਤ ਕਿਸ ਗੱਡੀ ਦੀ ਵੱਧ ਹੁੰਦੀ ਹੈ ਤੇ ਕਿਸ ਗੱਡੀ ਦੀ ਘੱਟ ਹੁੰਦੀ ਹੈ। ਆਪਾਂ ਜੇ ਪੈਟਰੋਲ ਦੇ ਕੰਪੈਰੀਜ਼ਨ ਵਿੱਚ ਡੀਜ਼ਲ ਗੱਡੀਆਂ ਦੀ ਗੱਲ ਕਰੀਏ ਤਾਂ ਡੀਜ਼ਲ ਗੱਡੀਆਂ ਜੋ ਹੈ ਪੈਟਰੋਲ ਦੇ ਨਾਲੋਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਮਿਲਦੀਆਂ ਨੇ, ਜਦ ਕਿ ਜੋ ਪੈਟਰੋਲ ਗੱਡੀਆਂ ਹੁੰਦੀਆਂ ਹਨ ਉਹ ਲੱਖ ਤੋਂ ਲੱਖ ਡੀਜ਼ਲ ਗੱਡੀਆਂ ਨਾਲੋਂ ਸਸਤੀਆਂ ਹੀ ਮਿਲਦੀਆਂ ਹਨ। ਇਸ ਲਈ ਕੀਮਤ ਦੇ ਮਾਮਲੇ ਵਿੱਚ ਤਾਂ ਪੈਟਰੋਲ ਗੱਡੀਆਂ ਜੋ ਹੈ ਡੀਜ਼ਲ ਗੱਡੀਆਂ ਨਾਲੋਂ ਸਸਤੀਆਂ ਮਿਲਦੀਆਂ ਹਨ। ਅਤੇ ਦੂਜਾ ਕੰਪੈਰੀਜ਼ਨ ਆਪਾਂ ਕਰਦੇ ਹਾਂ ਕਿ ਜੋ ਡੀਜ਼ਲ ਡੀਜ਼ਲ ਗੱਡੀਆਂ ਹੁੰਦੀਆਂ ਅਤੇ ਜੋ ਪੈਟਰੋਲ ਗੱਡੀਆਂ ਹੁੰਦੀਆਂ ਹਨ, ਉਹਨਾਂ ਦੋਵਾਂ ਦੇ ਵਿੱਚੋਂ ਮੇਨਟੇਨੈਂਸ ਕਿਸ ਦੀ ਜ਼ਿਆਦਾ ਹੁੰਦੀ ਹੈ। ਸਭ ਤੋਂ ਪਹਿਲਾਂ ਜੋ ਡੀਜ਼ਲ ਗੱਡੀਆਂ ਹੁੰਦੀਆਂ ਹਨ, ਉਹਨਾਂ ਦੀ ਮੇਨਟੇਨੈਂਸ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ ਅਤੇ ਜ਼ਿਆਦਾ ਉਸਨੂੰ ਮੇਨਟੇਨੈਂਸ ਕਰਨ ਦੀ ਲੋੜ ਪੈਂਦੀ ਹੈ। ਉਸ ਦੇ ਕੰਪੈਰੀਜ਼ਨ ਦੇ ਵਿੱਚ ਜੋ ਪੈਟਰੋਲ ਗੱਡੀਆਂ ਹੁੰਦੀਆਂ ਹਨ, ਉਹਨਾਂ ਨੂੰ ਮੇਨਟੇਨੈਂਸ ਦੀ ਘੱਟ ਲੋੜ ਪੈਂਦੀ ਹੈ ਅਤੇ ਉਸ ਦਾ ਮੇਨਟੇਨੈਂਸ ਜੋ ਹੈ ਘੱਟ ਖਰਚੇ ਵਿੱਚ ਵੀ ਹੋ ਜਾਂਦਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਜੋ ਡੀਜ਼ਲ ਅਤੇ ਪੈਟਰੋਲ ਗੱਡੀਆਂ ਹੁੰਦੀਆਂ ਹਨ, ਉਹਨਾਂ ਦੋਨਾਂ ਦੇ ਵਿੱਚੋਂ ਕਿਸ ਦੀ ਮਾਈਲੇਜ ਜੋ ਜ਼ਿਆਦਾ ਹੁੰਦੀ ਹੈ। ਜੇਕਰ ਆਪਾਂ ਗੱਲ ਕਰੀਏ ਡੀਜ਼ਲ ਗੱਡੀਆਂ ਦੀ, ਤਾਂ ਡੀਜ਼ਲ ਗੱਡੀਆਂ ਦੀ ਜੋ ਮਾਈਲੇਜ ਹੁੰਦੀ ਹੈ ਪੈਟਰੋਲ ਦੇ ਕੰਪੈਰੀਜ਼ਨ ਨਾਲੋਂ ਹਰ ਪੱਖੋਂ ਜ਼ਿਆਦਾ ਹੀ ਹੁੰਦੀ ਹੈ, ਜਦ ਕਿ ਜੋ ਪੈਟਰੋਲ ਗੱਡੀਆਂ ਹੁੰਦੀਆਂ ਹਨ, ਉਹਨਾਂ ਦੀ ਡੀਜ਼ਲ ਜੋ ਉਸਦੀ ਜੋ ਮਾਈਲੇਜ ਹੁੰਦੀ ਹੈ ਉਹ ਡੀਜ਼ਲ ਗੱਡੀਆਂ ਨਾਲੋਂ ਕਾਫੀ ਜੋ ਹੈ ਘੱਟ ਰਹਿ ਜਾਂਦੀ ਹੈ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਜੋ ਪੈਟਰੋਲ ਗੱਡੀਆਂ ਅਤੇ ਡੀਜ਼ਲ ਗੱਡੀਆਂ ਹੁੰਦੀਆਂ ਹਨ, ਉਹਨਾਂ ਦੋਨਾਂ ਦੇ ਵਿੱਚੋਂ ਟਾਰਕ ਯਾਨੀ ਕਿ ਪਿਕਅਪ ਕਿਹਦੀ ਜ਼ਿਆਦਾ ਹੁੰਦੀ ਹੈ। ਜੋ ਪੈਟਰੋਲ ਗੱਡੀਆਂ ਹੁੰਦੀਆਂ ਹਨ, ਉਹਨਾਂ ਦੀ ਪਿਕਅਪ ਡੀਜ਼ਲ ਗੱਡੀਆਂ ਨਾਲੋਂ ਥੋੜ੍ਹੀ ਜ਼ਿਆਦਾ ਹੁੰਦੀ ਹੈ, ਕਿਉਂਕਿ ਪੈਟਰੋਲ ਜੋ ਹੈ ਇੱਕਦਮ ਜੋ ਹੈ ਅੱਗ ਫੜਦਾ ਜਿਵੇਂ ਕਹਿ ਦਈਏ ਆਪਾਂ, ਤਾਂ ਉਸ ਹਿਸਾਬ ਨਾਲ ਜਿਵੇਂ ਕਿ ਜੋ ਡੀਜ਼ਲ ਹੁੰਦਾ ਥੋੜ੍ਹਾ ਜਿਹਾ ਸਲੋ ਹੈ, ਸਲੋ ਜੋ ਹੈ ਕੰਮ ਕਰਦਾ ਹੈ। ਤਾਂ ਇਸ ਤਰੀਕੇ ਨਾਲ ਜੋ ਪੈਟਰੋਲ ਗੱਡੀਆਂ ਹੁੰਦੀਆਂ ਹਨ, ਉਹਨਾਂ ਦੀ ਪਿਕਅਪ ਜ਼ਿਆਦਾ ਹੁੰਦੀ ਹੈ, ਜਦ ਕਿ ਡੀਜ਼ਲ ਗੱਡੀਆਂ ਦੀ ਪਿਕਅਪ ਜੋ ਹੈ ਥੋੜ੍ਹੀ ਜਿਹੀ ਘੱਟ ਹੁੰਦੀ ਹੈ। ਅਤੇ ਜੋ ਪੈਟਰੋਲ ਗੱਡੀਆਂ ਹੁੰਦੀਆਂ ਹਨ, ਇਹ ਆਵਾਜ਼ ਵੀ ਥੋੜ੍ਹੀਆਂ ਘੱਟ ਕਰਦੀਆਂ ਹਨ ਅਤੇ ਸਮੂਥ ਚੱਲਦੀਆਂ ਹਨ ਜ਼ਿਆਦਾਤਰ। ਜੋ ਡੀਜ਼ਲ ਗੱਡੀਆਂ ਹੁੰਦੀਆਂ ਹੁੰਦੀਆਂ ਹਨ, ਇਹ ਜੋ ਹੈ ਆਵਾਜ਼ ਜੋ ਹੈ ਜ਼ਿਆਦਾ ਕਰਦੀਆਂ ਹਨ। ਅਤੇ ਜੇਕਰ ਆਪਾਂ ਮਾਈਲੇਜ ਦੀ ਗੱਲ ਕਰੀਏ, ਜੇਕਰ ਆਪਾਂ ਰੋਡ ਦੇ ਉੱਪਰ ਚਲਾਉਂਦੇ ਹਾਂ, ਜ਼ਿਆਦਾਤਰ ਲੰਬੇ ਰੂਟਾਂ ਦੇ ਉੱਪਰ ਚਲਾਉਂਦੇ ਹਾਂ, ਤਾਂ ਉਸ ਉਸ ਕੇਸ ਦੇ ਵਿੱਚ ਜੋ ਹੈ ਡੀਜ਼ਲ ਗੱਡੀਆਂ ਜੋ ਹੈ ਜ਼ਿਆਦਾ ਮਾਈਲੇਜ ਦਿੰਦੀਆਂ ਹਨ, ਜਦ ਕਿ ਜੋ ਪੈਟਰੋਲ ਗੱਡੀਆਂ ਹਨ ਉਹ ਸਿਟੀ ਵਿੱਚ ਤਾਂ ਠੀਕ ਰਹਿੰਦੀਆਂ ਹਨ, ਪਰ ਲੌਂਗ ਲੌਂਗ ਜੋ ਡਰਾਈਵ ਦੇ ਉੱਤੇ ਜੋ ਹੈ ਉਹਨਾਂ ਜੋ ਹੈ ਲਾਭਕਾਰੀ ਸਿੱਧ ਨਹੀਂ ਹੁੰਦੀਆਂ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਜੋ ਜਿੱਦਾਂ ਕਿ ਦਿੱਲੀ ਦੇ ਵਿੱਚ ਇੰਸ਼ੋਰੈਂਸ ਦਾ ਬਹੁਤ ਜੋ ਚੱਕਰ ਪੈਂਦਾ ਹੈ। ਜੋ ਡੀਜ਼ਲ ਗੱਡੀਆਂ ਹੁੰਦੀਆਂ ਨੇ, ਉਹਨਾਂ ਦੀ ਜੋ ਹੈ ਲਾਈਫ ਦਿੱਲੀ ਦੇ ਵਿੱਚ ਦਸ ਸਾਲ ਕਰ ਰੱਖੀ ਹੈ ਅਤੇ ਜੋ ਪੈਟਰੋਲ ਗੱਡੀਆਂ, ਉਹਨਾਂ ਦੀ ਲਾਈਫ ਜੋ ਹੈ ਪੰਦਰਾਂ ਸਾਲ ਜੋ ਹੈ ਕਰ ਰੱਖੀ ਹੈ ਉੱਥੇ। ਤੇ ਐਸੇ ਜੇਕਰ ਤੁਸੀਂ ਕਿਸੇ ਸਿਟੀ ਦੇ ਵਿੱਚ ਕੰਮ ਕਰਦੇ ਹੋ ਜਾਂ ਤੁਸੀਂ ਜੋਬ 'ਤੇ ਜਾਂਦੇ ਹੋ, ਤਾਂ ਤੁਹਾਡੇ ਲਈ ਜੋ ਹੈ ਪੈਟਰੋਲ ਗੱਡੀਆਂ ਜੋ ਹੈ ਜ਼ਿਆਦਾ ਬੈਸਟ ਰਹਿਣਗੀਆਂ। ਜਦ ਕਿ ਤੁਸੀਂ ਅਗਰ ਕਿਸੇ ਰੂਰਲ ਏਰੀਆ 'ਚ ਕੰਮ ਕਰਦੇ ਹੋ, ਜਿੱਦਾਂ ਆਪਣਾ ਪੇਂਡੂ ਇਲਾਕਾ ਹੁੰਦਾ ਹੈ, ਤਾਂ ਉਸ ਦੇ ਵਿੱਚ ਕੀ ਹੈ, ਡੀਜ਼ਲ ਡੀਜ਼ਲ ਗੱਡੀਆਂ ਦੀ ਜੋ ਹੈ ਮੰਗ ਜ਼ਿਆਦਾ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਦੋਵਾਂ ਇੰਜਨਾਂ ਦੇ ਵਿੱਚੋਂ ਕਿਸ ਦੀ ਜੋ ਹੈ ਲਾਈਫ ਜੋ ਜ਼ਿਆਦਾ ਹੁੰਦੀ ਹੈ। ਤਾਂ ਪੈਟਰੋਲ ਦੀ ਤੁਲਨਾ ਦੇ ਵਿੱਚ ਡੀਜ਼ਲ ਇੰਜਨ ਜੋ ਹੁੰਦੇ, ਉਹਨਾਂ ਦੀ ਲਾਈਫ ਜੋ ਹੈ ਜ਼ਿਆਦਾ ਬਣੀ ਰਹਿੰਦੀ ਹੈ, ਕਿਉਂਕਿ ਪੈਟਰੋਲ ਅਤੇ ਡੀਜ਼ਲ ਦੋਵਾਂ ਦੇ ਵਿੱਚ ਫਰਕ ਹੁੰਦਾ ਹੈ। ਜੋ ਪੈਟਰੋਲ ਹੁੰਦਾ, ਜਿਵੇਂ ਆਪਾਂ ਕਹਿ ਦਈਏ ਕਿ ਉਹ ਸੁੱਕਾ ਹੁੰਦਾ, ਥੋੜ੍ਹਾ ਜਿਹਾ ਡਰਾਈ ਹੁੰਦਾ ਹੈ, ਜਿਸ ਨਾਲ ਕਿ ਜੋ ਇੰਜਨ ਦੇ ਪਾਰਟਸ ਨੂੰ ਜਲਦੀ ਜੋ ਹੈ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹਨ। ਅਤੇ ਇਸ ਦੇ ਉਲਟ ਜੋ ਡੀਜ਼ਲ ਹੁੰਦਾ ਹੈ, ਉਹ ਜਿਵੇਂ ਆਪਾਂ ਕਹਿ ਲਈਏ ਕਿ ਠੰਡਾ ਹੁੰਦਾ ਹੈ। ਆਪਾਂ ਉੱਦਾਂ ਵੀ ਨੋਰਮਲ ਦੇਖਦੇ ਹਾਂ, ਜੋ ਡੀਜ਼ਲ ਹੁੰਦਾ ਹੈ ਜਲਦੀ ਸੁੱਕਦਾ ਨਹੀਂ ਹੁੰਦਾ, ਜਦ ਕਿ ਪੈਟਰੋਲ ਜੋ ਹੈ ਇੱਕਦਮ ਹੀ ਹਵਾ ਦੇ ਵਿੱਚ ਉੱਡ ਜਾਂਦਾ ਹੈ। ਤਾਂ ਜੋ ਡੀਜ਼ਲ ਹੁੰਦਾ ਹੈ, ਉਹਦੇ ਜੋ ਪਾਰਟਸ ਹੈ ਜਲਦੀ ਖਰਾਬ ਨਹੀਂ ਹੁੰਦੇ ਇੰਜਨ ਦੇ ਅੰਦਰਲੇ, ਅਤੇ ਇਸ ਕਰਕੇ ਜੋ ਡੀਜ਼ਲ ਇੰਜਨ ਦੀ ਲਾਈਫ ਹੁੰਦੀ ਹੈ, ਉਹ ਜ਼ਿਆਦਾ ਹੁੰਦੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਹਾਡੇ ਲਈ ਕਿਹੜੀ ਗੱਡੀ ਜ਼ਿਆਦਾ ਬੈਸਟ ਰਹੇਗੀ। ਤਾਂ ਜੇਕਰ ਤੁਸੀਂ ਨਵੀਂ ਗੱਡੀ ਲੈਣ ਜਾ ਰਹੇ ਹੋ, ਤਾਂ ਤੁਹਾਡੇ ਲਈ ਜੇਕਰ ਤੁਸੀਂ ਆਪਣੀ ਸਭ ਤੋਂ ਪਹਿਲਾਂ ਚੈੱਕ ਕਰੋ ਤੁਸੀਂ ਕਿੰਨੀ ਗੱਡੀ ਚਲਾਉਣੀ ਹੈ। ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਦਸ ਗਿਆਰਾਂ ਹਜ਼ਾਰ ਹੀ ਗੱਡੀ ਚਲਾਉਣੀ ਹੈ, ਤਾਂ ਫਿਰ ਤੁਹਾਡੇ ਲਈ ਪੈਟਰੋਲ ਗੱਡੀ ਸਹੀ ਰਹੇਗੀ। ਔਰ ਅਤੇ ਜੇਕਰ ਤੁਸੀਂ ਡੇਲੀ ਹਰ ਰੋਜ਼ ਹੀ ਕਾਫੀ ਲੰਬੀ ਡਰਾਈਵ ਕਰਦੇ ਹੋ, ਸੌ ਕਿਲੋਮੀਟਰ, ਦੋ ਸੌ ਦੋ ਸੌ ਕਿਲੋਮੀਟਰ ਡਰਾਈਵ ਕਰਦੇ ਹੋ, ਤਾਂ ਤੁਹਾਡੇ ਲਈ ਡੀਜ਼ਲ ਗੱਡੀ ਜੋ ਹੈ ਬੈਸਟ ਰਹੇਗੀ, ਕਿਉਂਕਿ ਇਸ ਦੀ ਸ਼ੁਰੂਆਤੀ ਕੀਮਤ ਜ਼ਰੂਰ ਜ਼ਿਆਦਾ ਹੋਵੇਗੀ, ਪਰ ਬਾਅਦ ਦੇ ਵਿੱਚ ਇਹ ਲੰਬੇ ਸਮੇਂ ਤੁਹਾਡੇ ਸਾਥ ਦੇਵੇਗੀ। ਜਦ ਕਿ ਜੋ ਪੈਟਰੋਲ ਗੱਡੀ ਹੈ, ਉਹ ਜਲਦੀ ਜੋ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਅਤੇ ਇਸ ਲਈ ਜੋ ਡੀਜ਼ਲ ਗੱਡੀ ਹੈ, ਲੌਂਗ ਡਰਾਈਵ ਜਾਂ ਜਾਂ ਆਪਾਂ ਕਹਿ ਲਈਏ ਕਿ ਲੰਬੇ ਸਮੇਂ ਦੇ ਲਈ ਇਹ ਜੋ ਡੀਜ਼ਲ ਗੱਡੀ ਹੈ ਜ਼ਿਆਦਾ ਫਾਇਦੇਮੰਦ ਰਹਿੰਦੀ ਹੈ। ਪਰ ਇਸ ਦੇ ਉਲਟ ਜੇਕਰ ਆਪਾਂ ਹੁਣ ਫਿਊਚਰ ਦੀ ਗੱਲ ਕਰੀਏ, ਤਾਂ ਫਿਊਚਰ ਦੇ ਵਿੱਚ ਹਾਈਬ੍ਰਿਡ ਗੱਡੀਆਂ, ਈ ਵੀ ਗੱਡੀਆਂ ਅਤੇ ਸੀ ਐਨ ਜੀ ਦੀ ਮੰਗ ਜੋ ਹੈ ਵੱਧਦੀ ਜਾ ਰਹੀ ਹੈ। ਤੇ ਇਸ ਲਈ ਆਉਣ ਵਾਲੇ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਜੇ ਗੱਡੀ ਕਿਸੇ ਕੋਈ ਗੱਡੀ ਆਪਾਂ ਲੈਂਦੇ ਹਾਂ, ਤਾਂ ਆਪਾਂ ਨੂੰ ਹੁਣ ਸੀ ਐਨ ਜੀ, ਹਾਈਬ੍ਰਿਡ ਜਾਂ ਫਿਰ ਈ ਵੀ ਗੱਡੀ ਦੇ ਉੱਪਰ ਸ਼ਿਫਟ ਕਰਨਾ ਪੜੇ ਪਵੇਗਾ, ਕਿਉਂਕਿ ਜਿਵੇਂ ਜਿਵੇਂ ਹੁਣ ਰੇਟ ਵੱਧਦੇ ਜਾ ਰਹੇ ਹਨ, ਕਿਉਂਕਿ ਹੁਣ ਪੈਟਰੋਲ ਅਤੇ ਡੀਜ਼ਲ ਦੇ ਰੇਟ ਵਿੱਚ ਵੀ ਕੋਈ ਜ਼ਿਆਦਾ ਫਰਕ ਨਹੀਂ ਰਿਹਾ। ਹੁਣ ਦੋਵਾਂ ਦੇ ਰੇਟ ਲਗਭਗ ਹੁਣ ਸੇਮ ਹੀ ਹੋ ਗਏ ਹਨ। ਪਹਿਲਾਂ ਤਾਂ ਡੀਜ਼ਲ ਜੋ ਹੈ ਬਹੁਤ ਸਸਤਾ ਹੁੰਦਾ ਸੀ, ਲਗਭਗ ਦਸ ਪੰਦਰਾਂ ਰੁਪਏ ਪੈਟਰੋਲ ਦੇ ਨਾਲੋਂ ਸਸਤਾ ਮਿਲ ਜਾਂਦਾ ਸੀ, ਪਰ ਹੁਣ ਉਹ ਗੱਲ ਨਹੀਂ ਰਹੀ। ਹੁਣ ਕੀ ਹੁਣ ਤਾਂ ਦੋਵਾਂ ਦੇ ਪ੍ਰਾਈਜ਼ ਲਗਭਗ ਇੱਕੋ ਜਿਹੇ ਹਨ। ਇਸ ਲਈ ਜੇਕਰ ਤੁਸੀਂ ਕੋਈ ਨਵੀਂ ਗੱਡੀ ਲੈਣ ਜਾ ਰਹੇ ਹੋ, ਤਾਂ ਤੁਸੀਂ ਹੁਣ ਤੁਹਾਨੂੰ ਇਹ ਵੀ ਦੇਖਣਾ ਪਵੇਗਾ ਕਿ ਤੁਸੀਂ ਸੀ ਐਨ ਜੀ ਲੈਣੀ ਹੈ, ਡੀਜ਼ਲ ਗੱਡੀ ਲੈਣੀ ਹੈ, ਪੈਟਰੋਲ ਗੱਡੀ ਲੈਣੀ ਹੈ, ਇਲੈਕਟ੍ਰਿਕ ਗੱਡੀ ਲੈਣੀ ਹੈ ਜਾਂ ਫਿਰ ਹਾਈਬ੍ਰਿਡ ਗੱਡੀ ਲੈਣੀ ਹੈ।
ਜੇ ਆਪਾਂ ਓਨਲੀ ਇਲੈਕਟ੍ਰਿਕ ਗੱਡੀ ਦੀ ਗੱਲ ਕਰੀਏ ਤਾਂ ਉਹ ਆਪਾਂ ਨੂੰ ਕਦੇ ਕਦੇ ਜੋ ਹੈ ਆਪਣੇ ਮਨ ਵਿੱਚ ਵੀ ਸ਼ੰਕਾ ਪੈਦਾ ਹੁੰਦੀ ਹੈ ਕਿ ਉਹ ਗੱਡੀ ਆਪਾਂ ਨੂੰ ਕਦੇ ਰਾਹ ਦੇ ਵਿੱਚ ਧੋਖਾ ਨਾ ਦੇ ਜਾਵੇ, ਕਿਉਂਕਿ ਉਹਨਾਂ ਦਾ ਕੋਈ ਭਰੋਸਾ ਨਹੀਂ ਹੁੰਦਾ ਕਿਤੇ ਉਹ ਉਹਦਾ ਚਾਰਜ ਮੁੱਕ ਜਾਵੇ ਅਤੇ ਆਪਾਂ ਨੂੰ ਨੇੜੇ ਜੋ ਹੈ ਚਾਰਜਿੰਗ ਸਟੇਸ਼ਨ ਵੀ ਲੱਭਣੇ ਜੋ ਹੈ ਔਖੇ ਹੋ ਜਾਂਦੇ ਹਨ। ਤਾਂ ਇਸ ਲਈ ਤੁਸੀਂ ਸਭ ਤੋਂ ਜੇਕਰ ਆਪਾਂ ਬੈਸਟ ਆਪਸ਼ਨ ਦੀ ਗੱਲ ਕਰੀਏ, ਜਾਂ ਤਾਂ ਤੁਸੀਂ ਆਪਣਾ ਡਰਾਈਵ ਦੇ ਹਿਸਾਬ ਨਾਲ ਤੁਸੀਂ ਚੂਜ਼ ਕਰੋ ਕਿ ਲੌਂਗ ਡਰਾਈਵ ਤੁਸੀਂ ਤੁਸੀਂ ਜੋ ਅਗਰ ਰੋਜ਼ ਲੌਂਗ ਡਰਾਈਵ ਕਰਨੀ ਹੈ ਤਾਂ ਫਿਰ ਤੁਸੀਂ ਡੀਜ਼ਲ ਗੱਡੀਆਂ ਲਓ, ਅਤੇ ਜੇਕਰ ਤੁਸੀਂ ਸ਼ੋਰਟ ਡਰਾਈਵ ਕਰਨੀ ਹੈ, ਯਾਨੀ ਕਿ ਸਾਲ 'ਚ ਦਸ ਗਿਆਰਾਂ ਹਜ਼ਾਰ ਚਲਾਉਣੀ, ਤਾਂ ਫਿਰ ਤੁਸੀਂ ਪੈਟਰੋਲ ਗੱਡੀਆਂ ਲਓ। ਅਤੇ ਜੇਕਰ ਤੁਸੀਂ ਥੋੜ੍ਹੀ ਜ਼ਿਆਦਾ ਪੈਸੇ ਖਰਚ ਕਰ ਸਕਦੇ ਹੋ ਤਾਂ ਫਿਰ ਤੁਸੀਂ ਕੀ ਹੈ ਹਾਈਬ੍ਰਿਡ ਗੱਡੀਆਂ ਵੱਲ ਜਾ ਸਕਦੇ ਹੋ, ਜੋ ਕਿ ਚੱਲਦੀਆਂ ਪੈਟਰੋਲ ਦੇ ਨਾਲ ਹੀ ਹੁੰਦੀਆਂ ਹਨ, ਪਰ ਉਹਨਾਂ 'ਚ ਨਾਲ ਦੇ ਨਾਲ ਇੱਕ ਬੈਟਰੀ ਵੀ ਹੁੰਦੀ ਹੈ ਜੋ ਕਿ ਨਾਲ ਦੀ ਨਾਲ ਆਪ ਆਟੋਮੈਟਿਕਲੀ ਚਾਰਜ ਹੁੰਦੀ ਰਹਿੰਦੀ ਹੈ ਅਤੇ ਉਸ ਦੀ ਜੋ ਹੈ ਮਾਈਲੇਜ ਵੀ ਕਾਫੀ ਜ਼ਿਆਦਾ ਹੁੰਦੀ ਹੈ, ਲਗਭਗ ਤੀਹ ਤੋਂ ਪਲੱਸ ਦੀ ਉਸਦੀ ਮਾਈਲੇਜ ਮਾਈਲੇਜ ਜੋ ਹੈ ਮਿਲ ਜਾਂਦੀ ਹੈ ਆਪਾਂ ਨੂੰ। ਯਾਨੀ ਕਿ ਇਹ ਜੋ ਹਾਈਬ੍ਰਿਡ ਗੱਡੀਆਂ ਉਹਨਾਂ ਹੁਣ ਲਗਭਗ ਹਰੇਕ ਮਾਡਲ ਦੇ ਵਿੱਚ ਜੋ ਅਪ ਜੋ ਅਪਰ ਵਰਜਨ ਆ ਰਹੇ ਹਨ, ਉਹਨਾਂ ਵਿੱਚ ਕੀ ਹਾਈਬ੍ਰਿਡ ਗੱਡੀਆਂ ਵੀ ਆਉਣੀਆਂ ਜੋ ਹੁਣ ਸ਼ੁਰੂ ਹੋ ਗਈਆਂ ਹਨ, ਜਿਨ੍ਹਾਂ ਦੀ ਮਾਈਲੇਜ ਜੋ ਹੈ ਪੈਟਰੋਲ ਦੇ ਨਾਲੋਂ ਜ਼ਿਆਦਾ ਹੁੰਦੀ ਹੈ ਅਤੇ ਡੀਜ਼ਲ ਨਾਲੋਂ ਜ਼ਿਆਦਾ ਹੁੰਦੀ ਹੈ, ਕਿਉਂਕਿ ਉਸ ਵਿੱਚ ਇੱਕ ਬੈਟਰੀ ਲੱਗੀ ਹੁੰਦੀ ਹੈ ਅਤੇ ਨਾਲ ਜੋ ਹੈ ਉਹ ਪੈਟਰੋਲ ਦੇ ਨਾਲ ਵੀ ਕੰਮ ਕਰਦੀ ਹੈ। ਤਾਂ ਐਸੇ ਤੁਸੀਂ ਜੋ ਚੋਣ ਕਰਨੀ ਹੈ ਆਪਦੀ ਲੋੜ ਦੇ ਮੁਤਾਬਕ ਕਰਨੀ ਹੈ, ਤੁਸੀਂ ਕਿੰਨੀ ਗੱਡ ਕਿੰਨਾ ਕੁ ਪੈਸਾ ਖਰਚ ਕਰ ਸਕਦੇ ਹੋ, ਤੁਹਾਡੀ ਗੱਡੀ ਚਲਾਈ ਕਿੰਨੀ ਕੁ ਹੈ, ਤੁਸੀਂ ਲੌਂਗ ਡਰਾਈਵ ਤੋਂ ਜ਼ਿਆਦਾ ਜ਼ਿਆਦਾ ਕਰਦੇ ਹੋ ਜਾਂ ਤੁਸੀਂ ਆਪਣੇ ਘਰੇਲੂ ਵਾਸਤੇ ਛੋਟੇ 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 ਟ੍ਰਿਪ ਵਾਸਤੇ ਹੀ ਗੱਡੀ ਲੈਣੀ ਹੈ। ਤਾਂ ਇਸ ਨੂੰ ਤੁਸੀਂ ਮੱਦੇਨਜ਼ਰ ਰੱਖਦੇ ਹੋਏ ਹੀ ਕੋਈ ਵੀ ਗੱਡੀ ਦੀ ਚੋਣ ਕਰਿਓ ਅਤੇ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਾਂਗਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।